ਦਾ ਰਲਕਾਵਾ ਕੀਤਾ ਹੈਗਾ ਜਿਹੜਾ ਵਿਕਰਮਜੀਤਿਆ ਖੋਲ ਕੇ ਇਸ ਦੇ ਸਰਕਾਰ ਦੇ ਕਾਰਨਾਮੇ ਨੂੰ ਜਗ ਜਹਤ ਤੱਕ ਹੈ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੀ ਕਰਪਸ਼ਨ ਦੀ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜ ਇਹ ਕਮੀ ਆਪੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਕੰਨੇ ਤੰਕਰਨ ਵਾਸਤੇ ਡਰੋਂ ਵਾਸਤੇ ਜਿਵੇਂ ਸੋਸ ਦੇ ਡੰਡੇ ਦੀ ਤਰ੍ਹਾਂ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ ਮੀਡੀਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਐ ਤਾਂ ਮੈਂ ਇਸ ਪਰਵਾਦ ਨੂੰ ਡਰਾਦਾ ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਆ ਇਹ ਪਰਵਾਦ ਕਿਸ ਤੋਂ ਵੱਡੇ-ਵੱਡੇ ਤੋਂ ਨਹੀਂ ਡਰਿਆ ਉਹ ਕਿਹੜੇ ਖੇਤ ਦੀ ਹੋਣੀ ਐ ਲਾਲ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਬਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ

ਸਰਕਾਰ ਚੇਕੇ ਵਿੱਚ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਤੇ ਹਰੇਕ ਹੱਕ ਨੂੰ ਭਾਵੇਂ ਪੰਜਾਬ ਦਾ ਪਾਣੀ ਹੋਵੇ ਭਾਵੇਂ ਪੰਜਾਬ ਦੀਆਂ ਨੌਕਰੀਆਂ ਹੋਣ ਭਾਵੇਂ ਪੰਜਾਬ ਦੀ ਰਾਜਧਾਨੀ ਹੋ ਕਿਹੜੀ ਚੀਜ਼ ਨਾਲ ਤੁਸੀਂ ਤਾਕਤ ਨਹੀਂ ਕੀਤਾ ਤੇ ਮੇਰੇ ਆਪਨੇ ਤੋਂ ਏ ਸੀ ਵਿਕਰਮ ਜੀ ਦਾ ਤੋਂ ਬੁੱਢਣੇ ਟੇਕੇ ਬਾਲਤ ਵਿੱਚ ਲਿਖ ਚ ਮਾਫੀ ਹੋ ਗਈ ਸੀ ਅੱਜ ਜੇ ਬਹਰਾਉਂਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਹਲਾਸਾ ਦੇ ਘਰੇ ਅੱਜ ਵਿਕਰਮ ਦੇ ਘਰੇ ਪਹੁੰਚ ਗਏ तो ना वाले लाल पूरा जोर आ मैं याद रखी देश छ डेढ़ साल रात भजन की कोशिश करेगा जिथे भी तो अटनों वापस लेके आवे तो सारी पंजाब के लोगों के खिलाफ जिन्हें खिलाफ इस खलाव, खलाव, सरकार ने जोर जबर किया है एक एक अफसर न एक एक किडन को जवाब देने वास्ते कठेरे च कर बहुत बहुत धन्यवाद